ਹਾਂਜੀ, ਅੱਜ ਆਪਾਂ ਗੱਲ ਕਰਨੀ ਹੈ ਚਾਈਨਾ ਦੀ ਇੱਕ ਕੰਪਨੀ ਦੇ ਬਾਰੇ, ਜਿਸ ਨੇ ਕਿ ਆਪਣੇ EMPLOYEES ਖੁਸ਼ ਕਰਤੇ ਈਅਰ ਐਂਡ ਬੋਨਸ ਦੇ ਕੇ। ਦੁਨੀਆ ਨਾਲੋਂ ਬੜੀ ਅਜੀਬ ਖੇਡ ਖੇਡੀ ਹੈ ਕਿ ਉਹਨਾਂ ਨੇ ਆਪਣੇ ਕੰਮ ਕਰਨ ਵਾਲੇ ਕਾਮਿਆਂ ਲਈ ਕੁਝ ਅਲੱਗ ਕੀਤਾ। ਹਾਂਜੀ, ਆਪਾਂ ਗੱਲ ਕਰਦੇ ਹਾਂ ਚਾਈਨਾ ਦੀ ਕ੍ਰੇਨ ਮੈਨੂਫੈਕਚਰਿੰਗ ਕੰਪਨੀ ਦੀ, ਜਿਹਨੇ ਕਿ ਆਪਣੇ ਕਾਮਿਆਂ ਨੂੰ ਬੋਨਸ ਦੇਣ ਲਈ ਇੱਕ ਵੱਡੇ ਮੇਜ਼ ਦੇ ਉੱਤੇ ਗਿਆਰਾਂ ਮਿਲੀਅਨ ਡਾਲਰ, ਜੋ ਕਿ ਇੰਡੀਅਨ ਲਗਭਗ ਸੱਤਰ ਕਰੋੜ ਰੁਪਏ ਬਣਦੇ ਨੇ, ਸਾਰੇ ਪੈਸੇ ਬੈਂਚ ਦੇ ਉੱਪਰ ਵਿਛਾ ਕੇ ਆਪਣੇ ਕਾਮਿਆਂ ਨੂੰ ਸ਼ਰਤ ਦਿੱਤੀ ਕਿ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਤੁਸੀਂ ਜਿੰਨੇ ਪੈਸੇ ਗਿਣ ਸਕਦੇ ਹੋ, ਗਿਣ ਕੇ ਘਰੇ ਲੈ ਜਾਓ। ਹਾਂਜੀ, ਇਹ ਇੱਕ ਚਾਈਨਾ ਦੀ ਕੰਪਨੀ ਹੈ ਜਿਸ ਦਾ ਨਾਮ ਹੈਨਾਨ ਮਾਈਨਿੰਗ ਕ੍ਰੇਨ ਕਾਰਪੋਰੇਸ਼ਨ ਲਿਮਟਿਡ ਹੈ। ਇਹਨਾਂ ਨੇ ਸਾਲ ਦਾ ਬੋਨਸ ਇਸ ਤਰ੍ਹਾਂ ਦਿੱਤਾ ਜਿਵੇਂ ਕਿ ਆਪਾਂ ਪੰਜਾਬੀ ਵਿੱਚ ਕਹਿ ਦਿੰਦੇ ਹਾਂ ਕਿ ਖੁੱਲ੍ਹਾ ਗੱਫਾ ਦਿੱਤਾ। ਇਹ ਜਾਣਕਾਰੀ ਪਹਿਲਾਂ ਤਾਂ ਵੀਡੀਓ ਚਾਈਨਾ ਦੀਆਂ ਹੀ ਐਪਾਂ ਤੇ ਆਈ ਸੀ ਤੇ ਫਿਰ ਹੌਲੀ-ਹੌਲੀ ਹੋਰ ਸਾਰੇ ਕਿਤੇ ਵਾਇਰਲ ਹੋ ਗਈ, ਜਿਸ ਵਿੱਚ ਮੇਜ਼ ਉੱਪਰ ਪੈਸਿਆਂ ਦੇ ਦੁਆਲੇ ਕੰਪਨੀ ਦੇ ਕਰਮਚਾਰੀ ਖੜ੍ਹੇ ਦਿਖਾਈ ਦਿੱਤੇ। ਇੱਕ EMPLOYEE ਨੇ ਸਭ ਤੋਂ ਵੱਧ ਲਾਭ ਉਠਾਇਆ, ਜਿਸ ਨੇ ਦਿੱਤੇ ਗਏ ਸਮੇਂ ਵਿੱਚ ਇੰਨੇ ਪੈਸੇ ਗਿਣ ਲਏ ਕਿ ਜਿਨ੍ਹਾਂ ਦਾ ਇੰਡੀਅਨ ਬਾਰਾਂ ਲੱਖ ਰੁਪਈਆ ਬਣ ਗਿਆ। ਸੋ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਜਿਸ ਨੂੰ ਸਾਲ ਦਾ ਬੋਨਸ ਹੀ ਬਾਰਾਂ ਲੱਖ ਰੁਪਏ ਮਿਲ ਜਾਵੇ, ਉਸ ਦੀ ਖੁਸ਼ੀ ਕੀ ਹੋਵੇਗੀ। ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਲੋਕਾਂ ਨੇ ਆਪਣੇ ਆਪਣੇ ਸੁਝਾਅ ਵੀ ਦਿੱਤੇ ਕਿ ਕਿਸੇ ਨੇ ਇਹ ਐਕਟ ਨੂੰ ਸਹੀ ਦੱਸਿਆ ਤੇ ਕਿਸੇ ਨੇ ਇਸ ਨੂੰ ਆਪਣੇ ਕਰਮਚਾਰੀਆਂ ਦੀ ਬੇਇੱਜ਼ਤੀ ਵੀ ਕਿਹਾ। ਸੋ ਸਭ ਦੇ ਆਪਣੇ ਆਪਣੇ ਵਿਚਾਰ ਹੁੰਦੇ ਨੇ ਤੇ ਆਪਣਾ ਆਪਣਾ ਨਜ਼ਰੀਆ ਹੁੰਦਾ। ਇਸ ਜਾਣਕਾਰੀ ਨੂੰ ਲੈ ਕੇ ਕਈ ਵੱਡੇ ਵੱਡੇ ਆਰਟੀਕਲ ਵੀ ਛਪੇ ਨੇ, ਜਿਨ੍ਹਾਂ ਵਿੱਚ ਦੱਸਿਆ ਜਾਂਦਾ ਹੈ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੈ ਕਿ ਇਸ ਕੰਪਨੀ ਨੇ ਸਿਰਫ ਪਹਿਲੀ ਵਾਰ ਐਵੇਂ ਦਾ ਕੰਮ ਕੀਤਾ। ਦੋ ਹਜ਼ਾਰ ਤੇਈ ਵਿੱਚ ਵੀ ਕੰਪਨੀ ਨੇ ਐਨੂਅਲ ਡਿਨਰ ਤੇ ਆਪਣੇ ਕਰਮਚਾਰੀਆਂ ਨੂੰ ਪੈਸੇ ਵੰਡੇ ਸਨ ਤੇ ਆਪਣੇ ਵਰਕਰਾਂ ਨੂੰ ਪੈਸੇ ਜਾਂ ਰਿਵਾਰਡ ਦੇਣ ਦੀ ਰੈਪੂਟੇਸ਼ਨ ਨੂੰ ਬਰਕਰਾਰ ਰੱਖਣ ਲਈ ਇਹ ਪੈਸੇ ਦਿੰਦੇ ਹਨ। ਸੋ ਇੱਥੇ ਹਰ ਤਰ੍ਹਾਂ ਦੀਆਂ ਕੰਪਨੀਆਂ ਨੇ, ਪੈਸੇ ਘੱਟ ਦੇਣ ਵਾਲੀਆਂ ਤੇ ਵੱਧ ਪੈਸੇ ਦੇਣ ਵਾਲੀਆਂ। ਹਰ ਕੰਪਨੀ ਤੇ ਹਰ ਬੰਦੇ ਦਾ ਆਪਣਾ ਇੱਕ ਤਰੀਕਾ ਹੁੰਦਾ ਹੈ ਕਿਸੇ ਵੀ ਕੰਮ ਨੂੰ ਕਰਨ ਦਾ। ਸੋ ਤੁਹਾਨੂੰ ਇਹ ਕੰਪਨੀ ਦਾ ਬੋਨਸ ਦੇਣ ਦਾ ਤਰੀਕਾ ਕਿਵੇਂ ਲੱਗਿਆ, ਤੁਸੀਂ ਜ਼ਰੂਰ ਦੱਸਣਾ ਤੇ ਸਬਸਕ੍ਰਾਈਬ ਤਾਂ ਜ਼ਰੂਰ ਕਰਨਾ ਹੀ ਹੈ। ਧੰਨਵਾਦ।